ATOR N ਬਾਰਾਂ ਸੌ ਇਹ ਸਪੈਸ਼ਲ ਵਾਹਨ ਹੜ੍ਹਾਂ ਦੌਰਾਨ ਚਰਚਾ ਦਾ ਵਿਸ਼ਾ ਹੈ। ਖਾਸ ਤੌਰ 'ਤੇ ਜਦੋਂ ਪ੍ਰਤਾਪ ਬਾਜਵਾ ਇਹਨੂੰ ਸੁਲਤਾਨਪੁਰ ਲੋਧੀ ਲੈ ਕੇ ਆਏ ਤਾਂ ਉੱਥੇ ਉਹਨਾਂ ਦੀ ਨੋਕ ਝੋਕ ਰਾਣਾ ਇੰਦਰ ਪ੍ਰਤਾਪ ਨਾਲ ਹੋਈ, ਤਾਂ ਇਹ ਮੀਡੀਆ ਦੀ ਸੁਰਖੀਆਂ ਦੇ ਵਿੱਚ ਆਇਆ ਅਤੇ ਅਗਲੇ ਹੀ ਦਿਨ ਇਹ ਵਾਹਨ ਅੰਮ੍ਰਿਤਸਰ, ਗੁਰਦਾਸਪੁਰ ਹੜ੍ਹ ਪ੍ਰਭਾਵਿਤ ਏਰੀਏ ਵਿੱਚ ਫੌਜ ਵੱਲੋਂ ਵੀ ਵਰਤਿਆ ਗਿਆ। ਤਾਂ ਇਹ ਵਾਹਨ ਇੱਕ ਇਹੋ ਜਿਹਾ ਸਪੈਸ਼ਲ ਵਾਹਨ ਹੈ ਜੋ ਪਾਣੀ 'ਤੇ ਵੀ ਚੱਲ ਸਕਦਾ ਅਤੇ ਸੜਕ 'ਤੇ, ਜ਼ਮੀਨ 'ਤੇ ਤਾਂ ਚੱਲਦਾ ਹੀ ਹੈ। ਇਹਦੇ ਜੋ ਸਪੈਸ਼ਲ ਛੇ ਫੁੱਟੇ ਸਪੈਸ਼ਲ ਟਾਇਰ ਨੇ, ਜੋ ਲੋ ਪ੍ਰੈਸ਼ਰ ਵਾਲੇ ਟਾਇਰ ਨੇ, ਉਹ ਪਾਣੀ ਦੇ ਵਿੱਚ ਤੈਰਨ ਦਾ ਕੰਮ ਕਰਦੇ ਨੇ, ਉੱਥੇ ਐਜ਼ ਏ ਪੈਡਲ ਕੰਮ ਕਰਦੇ ਨੇ। ਔਰ ਖਾਸ ਗੱਲ ਇਹ ਹੈ ਕਿ ਇਹਦੇ ਵਿੱਚ ਕੋਈ ਨੋਰਮਲ ਗੱਡੀਆਂ ਵਾਂਗ ਸਟੀਅਰਿੰਗ ਵੀਲ ਨਹੀਂ ਹੈ, ਸਪੈਸ਼ਲ ਕਿਸਮ ਦੇ ਲੀਵਰਾਂ ਵਾਲਾ ਇੱਕ ਸਕਿੱਡ ਸਟੀਅਰਿੰਗ ਸਿਸਟਮ ਹੈ ਜਿਹਦੇ ਨਾਲ ਇਹ ਚੱਲਦਾ ਹੈ। ਤਾਂ ਇਹਦੇ ਵਿੱਚ ਨੌ ਵਿਅਕਤੀ ਬੈਠ ਸਕਦੇ ਆ ਡਰਾਈਵਰ ਸਮੇਤ, ਬਾਰਾਂ ਸੌ ਕਿਲੋਗ੍ਰਾਮ ਇਹ ਭਾਰ ਚੱਕ ਸਕਦਾ। ਇਹ ਭਾਰਤ ਵਿੱਚ ਹੀ ਬਣਿਆ ਹੈ, J S W Gecko Motors Private Limited ਨੇ ਇਹਨੂੰ ਬਣਾਇਆ ਹੈ ਅਤੇ ਆਰਮੀ ਦੇ ਕੋਲ ਇਹ ਮੌਜੂਦ ਹੈ। ਆਰਮੀ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਛਿਆਨਵੇਂ ਵਾਹਨ ਖਰੀਦੇ ਤਕਰੀਬਨ ਢਾਈ ਸੌ ਕਰੋੜ ਦੀ ਕੀਮਤ 'ਤੇ, ਜਿਹਦੇ ਅੰਦਾਜ਼ੇ ਮੁਤਾਬਕ ਇਹਦੀ ਕੀਮਤ ਫਿਰ ਢਾਈ ਤੋਂ ਤਿੰਨ ਕਰੋੜ ਦੇ ਵਿਚਕਾਰ ਹੈ। ਅਤੇ ਇਹ ਵਾਹਨ ਸਪੈਸ਼ਲੀ ਆਮ ਵਿਅਕਤੀ ਨਹੀਂ ਖਰੀਦ ਸਕਦਾ, ਇਹ ਫੌਜ ਲਈ, ਐਨ ਡੀ ਆਰ ਐਫ ਲਈ ਹੀ ਬਣਾਇਆ ਗਿਆ ਵਾ, ਹੜ੍ਹਾਂ ਵਰਗੀਆਂ ਸਥਿਤੀ ਨੂੰ ਨਜਿੱਠ। ਇਹਦੀ ਜੇ ਅਸੀਂ ਸਪੀਡ ਦੀ ਗੱਲ ਕੀਤੀ ਤਾਂ ਜ਼ਮੀਨ 'ਤੇ ਇਹਦੀ ਸਪੀਡ ਮੈਕਸੀਮਮ ਚਾਲੀ ਕੁ ਕਿਲੋਮੀਟਰ ਦੀ ਹੈ ਅਤੇ ਪਾਣੀ ਵਿੱਚ ਛੇ ਕਿਲੋਮੀਟਰ ਪ੍ਰਤੀ ਘੰਟਾ। ਭਾਵ ਇਹ ਸਪੀਡ ਵਾਲਾ ਵਾਹਨ ਨਹੀਂ ਹੈ ਔਖੇ ਥਾਵਾਂ। ਔਰ ਇਹ ਵਾਹਨ ਦੇ ਬਾਰੇ ਅੱਜ ਖਬਰ ਇੱਕ ਇਹ ਵੀ ਸਾਹਮਣੇ ਆਈ ਹੈ, ਜਸਕੀਰਤ ਸਿੰਘ ਨਾਗਰਾ, ਜੋ ਕਿ J S W Servlo Motors ਦੇ ਸੰਸਥਾਪਕ ਆ, ਉਹਨਾਂ ਨੇ ਸਿਵਲ ਪ੍ਰਸ਼ਾਸਨ ਦੀ ਮਦਦ ਲਈ ਇਹ ਇਹ ਸਪੈਸ਼ਲ ATOR ਭੇਜੇ ਆ ਕਿ ਇਹ ਸਿਵਲ ਪ੍ਰਸ਼ਾਸਨ ਇਹਨੂੰ ਵਰਤੇ। ਇਹਦੇ ਲਈ ਵੀ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।